ਹਾਂਜੀ ਸਾਥੀਓ, ਜੇਕਰ ਤੁਸੀਂ ਕਿਸੇ ਵੀ ਯੂਨੀਵਰਸਿਟੀ ਤੋਂ ਐਮਏ ਪੰਜਾਬੀ ਕਰ ਰਹੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਰਸ ਦੇ ਵਰਗੀਕਰਨ ਬਾਰੇ। ਪਰ ਜੇ ਤੁਸੀਂ ਰਸ ਸੰਪਰਦਾਇ ਬਾਰੇ ਇਸ ਤੋਂ ਪਹਿਲੀਆਂ ਵੀਡੀਓ ਨਹੀਂ ਦੇਖੀਆਂ ਤਾਂ ਤੁਹਾਨੂੰ ਵੀਡੀਓ ਦੇਖਣੀਆਂ ਚਾਹੀਦੀਆਂ, ਕਿਉਂਕਿ ਉਹਦੇ ਵਿੱਚ ਆਪਾਂ ਰਸ ਦੀ ਵਿਆਖਿਆ ਕੀਤੀ ਹੈ, ਰਸ ਦੀ ਸਥਿਤੀ ਨੂੰ ਆਪਾਂ ਸਮਝਿਆ ਤੇ ਨਾਲ ਦੀ ਨਾਲ ਹੀ ਆਪਾਂ ਸਧਾਰਨੀਕਰਨ ਦੀ ਪ੍ਰਕਿਰਿਆ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਜੇ ਤੁਸੀਂ ਉਹ ਵੀਡੀਓਜ਼ ਦੇਖ ਲਈਆਂ ਤਾਂ ਇਹ ਵੀਡੀਓ ਤੁਸੀਂ ਦੇਖ ਸਕਦੇ ਹੋ, ਅਦਰਵਾਈਜ਼ ਸਭ ਤੋਂ ਪਹਿਲਾਂ ਵੀਡੀਓਜ਼ ਦੇਖੋ ਤਾਂ ਜੋ ਤੁਹਾਨੂੰ ਇਹ ਵੀਡੀਓ ਵੀ ਸਮਝ ਆਵੇਗੀ। ਤਾਂ ਆਪਾਂ ਗੱਲਬਾਤ ਕਰਾਂਗੇ ਰਸ ਦੇ ਵਰਗੀਕਰਨ ਬਾਰੇ। ਤਾਂ ਜਿਹੜਾ ਸੰਸਕ੍ਰਿਤ ਦਾ ਸਮੀਖਿਆ ਸ਼ਾਸਤਰ ਹੈ, ਉਹਦੇ ਵਿੱਚ ਸਥਾਈ ਭਾਵਾਂ ਤੇ ਰਸਾਂ ਦੀ ਗਿਣਤੀ 9 ਦੱਸੀ ਗਈ ਹੈ। ਤਾਂ ਇੰਪੋਰਟੈਂਟ ਕੀ ਹੈ? ਕਿੰਨੇ ਰਸ ਦੱਸੇ ਗਏ ਹੈ? 9। ਭਰਤ ਮੁਨੀ ਨਾਟਿਆ ਸ਼ਾਸਤਰ ਦੇ ਕਰਤਾ ਨੇ ਇਹਨਾਂ ਦੀ ਗਿਣਤੀ 8 ਦੱਸੀ ਹੈ। ਮੂਲ ਰੂਪ ਵਿੱਚ ਹਰ ਇੱਕ ਰਸ ਦੇ ਅੰਦਰ ਇੱਕ ਬੁਨਿਆਦੀ ਜਾਂ ਮੁੱਢਲਾ ਵਲਵਲਾ ਹੁੰਦਾ ਹੈ, ਜਜ਼ਬਾ ਹੁੰਦਾ ਹੈ, ਜਿਸ ਨੂੰ ਅਸੀਂ ਸਥਾਈ ਭਾਵ ਆਖਦੇ ਹਾਂ। ਹਰ ਇੱਕ ਸਥਾਈ ਭਾਵ ਕਿਸੇ ਨਾ ਕਿਸੇ ਰਸ ਦਾ ਪ੍ਰਤੀਨਿਧ ਜ਼ਰੂਰ ਹੁੰਦਾ ਹੈ। ਇਹਨਾਂ ਸਥਾਈ ਭਾਵਾਂ ਨੂੰ ਉਜਾਗਰ ਕਰਨ ਲਈ ਕਵੀ ਮਨ ਅੰਦਰ ਕੁਝ ਅਜਿਹੀ ਸਹਿਯੋਗੀ ਭਾਵ ਵੀ ਹੁੰਦੇ ਹੈ ਜੋ ਇਹਨਾਂ ਭਾਵਾਂ ਨੂੰ ਜਗਾਉਣ ਵਿੱਚ ਸਹਾਇਕ ਸਿੱਧ ਹੁੰਦੇ ਹੈ। ਕਾਵਿ ਦੇ ਪ੍ਰਭਾਵ ਰਾਹੀਂ ਪਾਠਕ ਵਿੱਚ ਤਿੰਨ ਗੁਣ ਪੈਦਾ ਹੁੰਦੇ ਹੈ। ਕਿਹੜੇ? ਇੱਕ ਤਾਂ ਹੈ ਮਧੁਰਤਾ, ਮਤਲਬ ਮਿਠਾਸ, ਔਜ ਅਤੇ ਪ੍ਰਸਾਦ। ਠੀਕ ਹੈ। ਸਾਰੇ ਦੇ ਸਾਰੇ ਰਸ ਇਹਨਾਂ ਵੱਖ-ਵੱਖ ਗੁਣਾਂ ਨਾਲ ਹੀ ਸੰਬੋਧਿਤ ਹਨ ਜਾਂ ਸੰਬੰਧਿਤ ਹਨ। ਜੇਕਰ ਆਪਾਂ ਗੱਲ ਕਰਾਂਗੇ, ਸਾਰੇ ਦੇ ਸਾਰੇ ਗੁਣ ਇਹਨਾਂ ਵੱਖ-ਵੱਖ ਗੁਣਾਂ ਨੂੰ ਹੀ ਸੰਬੋਧਿਤ ਹਨ। ਇਹੋ ਹੀ ਪ੍ਰਧਾਨ ਰਸ ਹਨ ਜਿਨ੍ਹਾਂ ਦਾ ਤਰਤੀਬਵਾਰ ਇੱਥੇ ਆਪਾਂ ਵਰਣਨ ਕੀਤਾ ਗਿਆ ਜਾਂ ਆਪਾਂ ਇੱਥੇ ਉਹਨਾਂ ਬਾਰੇ ਸਮਝਾਂਗੇ। ਤਾਂ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਸਾਡੇ ਕੋਲ ਹੈ ਸ਼ਿੰਗਾਰ ਰਸ। ਦੇਖੋ ਵੀ, ਸ਼ਿੰਗਾਰ ਰਸ ਜਿਹੜਾ ਹੈ, ਸਾਰਿਆਂ ਰਸਾਂ ਵਿੱਚੋਂ ਸ਼ਿੰਗਾਰ ਰਸ ਨੂੰ ਪਹਿਲਾ ਸਥਾਨ ਪ੍ਰਾਪਤ ਹੈ। ਮੋਢੀ ਜਾਂ ਮੁੱਢਲਾ ਰਸ ਜਿਹੜਾ ਹੈ, ਉਹ ਕਿਹਨੂੰ ਮੰਨਿਆ? ਸ਼ਿੰਗਾਰ ਰਸ ਨੂੰ। ਇਸ ਲਈ ਸ਼ਿੰਗਾਰ ਰਸ ਨੂੰ ਰਸਾਂ ਦਾ ਰਾਜਾ ਅਰਥਾਤ ਰਸ ਰਾਜ ਵੀ ਕਿਹਾ ਜਾਂਦਾ ਹੈ। ਨੋਟ ਕਰ ਲਿਆ ਜੇ, ਕਈ ਵਾਰੀ ਪ੍ਰਸ਼ਨ ਆ ਜਾਂਦਾ ਹੈ, ਵਸਤੁਨਿਸ਼ਠ ਪ੍ਰਸ਼ਨ ਵੀ ਆ ਜਾਂਦਾ ਹੈ। ਕਈ ਵਿਦਵਾਨ ਇਹ ਵੀ ਆਖਦੇ ਹਨ ਕਿ ਅਸਲ ਵਿੱਚ ਇੱਕੋ ਰਸ ਹੈ ਜੋ ਸ਼ਿੰਗਾਰ ਰਸ ਹੈ, ਬਾਕੀ ਰਸ ਤਾਂ ਉਸੇ ਵਿੱਚ ਹੀ ਸਮਾ ਜਾਂਦੇ ਹਨ। ਅੱਗੇ ਦੇਖੋ, ਭੋਜਰਾਜ ਨੇ ਕਿਹਾ ਹੈ ਕਿ ਭੋਜਰਾਜ ਨੇ ਲਿਖਿਆ ਹੈ ਕਿ ਜੇਕਰ ਕਵੀ ਸ਼ਿੰਗਾਰ ਰਸੀ ਹੋਵੇਗਾ ਤਾਂ ਸਾਰਾ ਜਹਾਨ ਰਸਮਈ ਹੋ ਨਿਬੜੇਗਾ, ਨਹੀਂ ਤਾਂ ਸਾਰਾ ਸੰਸਾਰ ਰਸਹੀਨ ਹੋ ਜਾਵੇਗਾ। ਇਹ ਭੋਜਰਾਜ ਲਿਖਦਾ ਹੈ। ਸ਼ਿੰਗਾਰ ਰਸ ਦੋ ਤਰ੍ਹਾਂ ਦਾ ਹੁੰਦਾ, ਇੱਕ ਤਾਂ ਹੈ ਸੰਯੋਗ ਰਸ, ਸੌਰੀ, ਸੰਯੋਗ ਸ਼ਿੰਗਾਰ ਅਤੇ ਦੂਜਾ ਵਿਯੋਗ ਸ਼ਿੰਗਾਰ। ਸ਼ਿੰਗਾਰ ਦਾ ਸਥਾਈ ਭਾਵ ਕੀ ਹੈ? ਪ੍ਰੇਮ ਪ੍ਰਤੀ ਪ੍ਰੀਤ ਹੈ। ਇਹਦਾ ਸਥਾਈ ਭਾਵ ਕੀ ਹੈ? ਜਿਵੇਂ ਹਰੇਕ ਰਸ ਦਾ ਕੋਈ ਨਾ ਕੋਈ ਸਥਾਈ ਭਾਵ ਹੋਵੇਗਾ, ਉਵੇਂ ਇਹਦਾ ਕੀ ਹੈ? ਪ੍ਰੇਮ ਜਾਂ ਪ੍ਰੀਤ ਹੈ। ਪ੍ਰੀਤਵਾਨ ਨਾਇਕਾ ਵੱਲੋਂ ਮਿਲਣ ਦੀ ਖੁਸ਼ੀ, ਵਿਛੋੜੇ ਦੀ ਚੀਸ, ਬਿਰਹੋਂ ਦੀ ਪੀੜ ਜਾਂ ਵਸਲ ਲਈ ਤੜਪ ਤੇ ਵਿਆਕੁਲਤਾ ਆਦਿ ਜੋ ਕੁਝ ਵੀ ਜ਼ਿੰਦਗੀ ਨੂੰ ਰਸੀਲਾ ਬਣਾਉਂਦਾ ਹੈ, ਉਹ ਸਭ ਕੁਝ ਸ਼ਿੰਗਾਰ ਰਸ ਦਾ ਕਮਾਲ ਹੈ। ਉਦਾਹਰਨ ਦੇਖੋ, ਉਦਾਹਰਨ ਕੀ ਹੈ ਕਿ ਨੀ ਅੱਜ ਨੀ ਅੱਜ ਕੋਈ ਆਇਆ ਸਾਡੇ ਵਿਹੜੇ, ਨੀ ਅੱਜ ਕੋਈ ਆਇਆ ਸਾਡੇ ਵਿਹੜੇ, ਤੱਕਣ ਚੰਨ ਸੂਰਜ ਟੁਕ ਟੁਕ ਨੇੜੇ, ਲੱਸੇ ਨੀ ਉਹਦਾ ਮੱਥਾ ਤਾਰਿਆਂ ਵਾਂਗੂ, ਆਇਆ ਨੀ ਖੌਰੇ ਅੰਬਰ ਘੁੰਮ ਘੁੰਮ ਕਿਹੜੇ। ਅੱਗੇ ਦੇਖੋ, ਰਾਂਝੇ ਉੱਠ ਕੇ ਆਖਿਆ ਵਾਹ ਸੱਜਣ, ਹੀਰ ਹੱਸ ਕੇ ਤੇ ਮਿਹਰਬਾਨ ਹੋਈ, ਕੱਛ ਵੰਝਲੀ ਕੰਨਾਂ ਦੇ ਵਿੱਚ ਵਾਲੇ, ਜ਼ੁਲਫ ਮੁਖੜੇ ਤੇ ਪਰੇਸ਼ਾਨ ਹੋਈ। ਠੀਕ ਹੈ ਨਾ? ਤੇ ਇਹਦੇ ਵਿੱਚ ਕੀ ਹੈ? ਪ੍ਰੀਤ ਹੈ, ਪ੍ਰੇਮ ਹੈ। ਅੱਗੇ ਚੱਲਦੇ ਆ। ਨੈਣ ਮਸਤ ਕਲੇਜੜੇ ਵਿੱਚ ਪਾਏ, ਵਿੱਚ ਧਾਏ ਜਾਂ ਵਿੱਚ ਪਾਏ, ਠੀਕ ਹੈ ਨਾ? ਨੈਣ ਮਸਤ ਕਲੇਜੜੇ ਵਿੱਚ ਧਾਏ, ਜਿਵੇਂ ਤ੍ਰਿਖੜੀ ਨੋਕ ਸਨਾਨ ਦੀ ਹੋਈ, ਆਈ ਬਗਲ ਵਿੱਚ ਬੈਠ ਕੇ ਕਰੇ ਗੱਲਾਂ, ਜਿਵੇਂ ਵਿੱਚ ਕੁਰਬਾਨ ਕਮਾਲ ਹੋਈ। ਰੂਪ ਜੱਟ ਦਾ ਵੇਖ ਕੇ ਚਾਟ ਲੱਗੀ, ਹੀਰ ਘੋਲ ਘੱਤੀ ਕੁਰਬਾਨ ਹੋਈ। ਇਹ ਹੀਰ ਬਸ ਦੇ ਵਿੱਚੋਂ ਹੈ, ਸੁੰਦਰਤਾ ਇਹਦੇ ਵਿੱਚ ਨਾ, ਪ੍ਰੇਮ ਹੈ, ਪ੍ਰੀਤ ਹੈ। ਦੂਜੇ ਸਾਡੇ ਕੋਲ ਹਾਸ ਰਸ। ਹਾਸ ਰਸ ਨਾਮ ਤੋਂ ਸਪਸ਼ਟ ਹੈ ਕਿ ਇਹਦੇ ਵਿੱਚ ਹਾਸਾ ਹੈ। ਤਾਂ ਜਿਹੜੇ ਆਦਿ ਆਲੋਚਕ ਨੇ, ਆਦਿ ਆਲੋਚਕ ਭਰਤ ਮੁਨੀ ਨੇ ਸ਼ਿੰਗਾਰ ਤੋਂ ਹਾਸ ਰਸ ਦੀ ਉਤਪਤੀ ਮੰਨੀ ਹੈ। ਸ਼ਿੰਗਾਰ ਤੋਂ ਹੀ ਹਾस्य ਰਸ ਜਾਂ ਹਾਸ ਰਸ ਦੀ ਉਤਪਤੀ ਮੰਨੀ ਹੈ। ਹਾਸ ਰਸ ਅਨੋਖੇ ਮਨੋਭਾਵ ਦੀ ਸਿਰਜਣਾ ਕਰਦਾ ਹੈ। ਜਦੋਂ ਸਾਨੂੰ ਜ਼ਿੰਦਗੀ ਫਿੱਕੀ ਫਿੱਕੀ ਲੱਗਦੀ ਹੈ, ਖੁਸ਼ੀਆਂ ਖੇੜਾ ਤੇ ਢਾਹ ਪਲ ਪਲ ਘਟਦੇ ਹਨ, ਉਦੋਂ ਖਿੜ ਖਿੜ ਕਰਦਾ ਹਾਸਾ ਸਾਨੂੰ ਰੌਣਕਾਂ ਬਖਸ਼ਦਾ ਹੈ। ਇਸ ਰੌਣਕਾਂ ਬਖਸ਼ ਹਾਸੇ ਤੋਂ ਹੀ ਹਾਸ ਰਸ ਉਜਾਗਰ ਹੁੰਦਾ ਹੈ। ਆਮ ਹਾਸਾ ਮੋਟਾ ਤੇ ਠੁੱਲਾ ਹੁੰਦਾ ਹੈ, ਜਿਹੜਾ ਭੌਤਿਕ ਹਾਸਾ ਹੈ, ਪਰ ਹਾਸੇ ਰਸ ਦਾ ਹਾਸਾ ਮਾਂਜਿਆ ਸੰਵਾਰਿਆ ਸੁਹਿਰਦਤਾ ਵਾਲਾ ਹੁੰਦਾ ਹੈ। ਇਸ ਵਿੱਚ ਸਰੀਰਕ ਕਿਰਿਆ ਜ਼ਰੂਰੀ ਹੈ। ਹਾਸਾ ਕਈ ਤਰ੍ਹਾਂ ਦਾ ਹੁੰਦਾ ਹੈ। ਇੱਕ ਹਾਸਾ ਸਾਡਾ ਜੀ ਦੁਖਾਏ, ਇੱਕ ਹਾਸਾ ਸਾਡਾ ਮਨ ਪਰਚਾਏ, ਇੱਕ ਹਾਸਾ ਸਾਡਾ ਤਣਾਅ ਘਟਾਏ, ਇੱਕ ਹਾਸਾ ਸਾਨੂੰ ਚੋਭ ਲਾਵੇ, ਪਰ ਕਵੀ ਤੇ ਕਲਾਕਾਰ ਦਾ ਹਾਸਾ ਉਸਾਰੂ ਹੁੰਦਾ ਹੈ। ਮਨੁੱਖੀ ਜੀਵਨ ਵਿੱਚ ਅਨਮੋਲ ਗੱਲਾਂ, ਅਨਮੋਲ ਘਟਨਾਵਾਂ ਤੇ ਹੋਰ ਅਜੋੜ ਤੇ ਅਨਮੋਲ ਹਰਕਤਾਂ ਦਾ ਹਸਾਉਣਾ ਮਸਾਲਾ ਇਕੱਠਾ ਕਰਕੇ ਕਲਾਕਾਰ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰਪੂਰ ਕਰਨ ਦੀ ਲੋਚਾ ਰੱਖਦਾ ਹੈ। ਤਾਂ ਇਹ ਸਾਰਾ ਕੁਝ ਕਾਹਦੇ ਵਿੱਚ ਆ ਜਾਂਦਾ ਹੈ? ਹਾਸ ਰਸ ਦੇ ਵਿੱਚ ਆ ਜਾਂਦਾ ਹੈ। ਇਹ ਸਾਹਿਤਕ ਹਾਸਾ ਹੈ ਜੋ ਦੋ ਧਾਰੀ, ਮਤਲਬ ਦੋ ਧਾਰੀ ਤਲਵਾਰ ਵਾਂਗ ਹੁੰਦਾ ਹੈ। ਉੱਪਰੋਂ ਇਹ ਹੌਲਾ ਫੌਲਾ ਦਿਸਦਾ ਹੈ, ਪਰ ਵਿੱਚੋਂ ਇਹ ਕੋਈ ਡੂੰਘੀ ਮਾਰ ਕਰਦਾ ਹੈ। ਠੀਕ ਹੈ ਨਾ? ਸਾਹਿਤਕ ਹਾਸਾ ਕਾਟ ਵੀ ਕਰਦਾ ਹੈ, ਪਰ ਪੀੜ ਨਹੀਂ ਹੋਣ ਦਿੰਦਾ। ਸਾਹਿਤਕ ਹਾਸਾ ਕੀ ਕਰਦਾ ਹੈ? ਕਾਟ ਕਰਦਾ, ਕਟਾਖ ਕਰਦਾ ਹੈ, ਵਿਅੰਗ ਕਰਦਾ ਹੈ, ਪਰ ਪੀੜ ਨਹੀਂ ਹੋਣ ਦਿੰਦਾ। ਹਾਸੇ ਦੀ ਵਿਅੰਗੋਕਤੀ ਕਮਾਲ ਹੈ ਕਿ ਇਹ ਵਿਅਕਤੀ ਜਾਂ ਸਮਾਜ ਨੂੰ ਉਸ ਦੀਆਂ ਕਮੀਆਂ ਤੋਂ ਖਬਰਦਾਰ ਕਰਕੇ ਉਸ ਨੂੰ ਸਿੱਧੇ ਰਾਹ ਪਾਉਣ ਲਈ ਯਤਨਸ਼ੀਲ ਹੁੰਦੀ ਹੈ। ਹਾਸੇ ਦੀ ਵਿਅੰਗੋਕਤੀ ਕੀ ਹੈ ਕਿ ਜਿਹੜਾ ਹਾਸੇ ਦਾ ਵਿਅੰਗ ਹੈ ਨਾ ਹਾਸ ਰਸ ਦੇ ਵਿੱਚ, ਉਹਦਾ ਵਿਅੰਗ ਕਹਿਣ ਵਾਲੀ ਉਕਤੀ ਦਾ ਕਮਾਲ ਇਹ ਹੈ ਕਿ ਇਹ ਵਿਅਕਤੀ ਨੂੰ ਉਹਦੀਆਂ ਕਮੀਆਂ ਬਾਰੇ ਦੱਸ ਕੇ, ਖਬਰਦਾਰ ਕਰਕੇ ਸਹੀ ਰਸਤੇ ਪਾਉਂਦੀ ਹੈ। ਅੱਗੇ ਦੇਖੋ, ਸੁਥਰੇ ਦੇ ਹਾਸਰਸੀ ਕਾਵਿ ਬੋਲ ਇਸ ਪ੍ਰਕਾਰ ਹਨ। ਨਿੱਕੇ ਹੁੰਦੇ ਢੱਗੇ ਚਾਰੇ, ਕਿ ਨਿੱਕੇ ਹੁੰਦੇ ਢੱਗੇ ਚਾਰੇ, ਵੱਡੇ ਹੋਏ ਹਲ ਵਾਹਿਆ, ਬੁੱਢੇ ਹੋਏ ਮਾਲਾ ਫੇਰੀ, ਰੱਬ ਦਾ ਉਲਾਂਭਾ ਲਾਹਿਆ। ਚਰਨ ਸਿੰਘ ਸ਼ਹੀਦ, ਈਸ਼ਰ ਸਿੰਘ ਭਾਈਆ, ਸੂਬਾ ਸਿੰਘ, ਡਾਕਟਰ ਗੁਰਨਾਮ ਸਿੰਘ ਤੀਰ ਵੀ ਹਾਸ ਰਸੀ ਕਵੀ ਹੋਏ ਹਨ। ਤੀਰ ਨੇ ਰਾਂਝੇ ਦਾ ਮੈਮੋਰੈਂਡਮ ਵਿੱਚ ਰਾਂਝੇ ਦਾ ਅੰਗਰੇਜ਼ੀਕਰਨ ਇਸ ਪ੍ਰਕਾਰ ਕੀਤਾ ਹੈ। ਰਾਂਝੇ ਦਾ ਮੈਮੋਰੈਂਡਮ ਰਚਨਾ ਦੇ ਵਿੱਚ ਰਾਂਝੇ ਦਾ ਅੰਗਰੇਜ਼ੀਕਰਨ ਇਸ ਪ੍ਰਕਾਰ ਕੀਤਾ ਹੈ। ਕਹਿੰਦਾ ਕਿ ਮੈਡਮ ਕੀ ਆਖਾਂ ਤੈਨੂੰ ਕਿਵੇਂ ਆਖਾਂ, ਮੈਡਮ ਕੀ ਆਖਾਂ ਤੈਨੂੰ ਕਿਵੇਂ ਆਖਾਂ, ਅੱਜ ਆਖਣੇ ਦੀ ਪੈ ਗਈ ਲੋੜ ਹੀਰੇ। ਫਸਟ ਏਡ ਦੀ ਥਾਂ ਤੂੰ ਰੇਡ ਕੀਤਾ, ਸਾਡਾ ਹਿੱਲਿਆ ਹੈ ਜੋੜ ਜੋੜ ਹੀਰੇ। ਜੇ ਤੂੰ ਖੇੜਿਆਂ ਬਾਝ ਨਹੀਂ ਰਹਿ ਸਕਦੀ, ਮੱਝਾਂ ਚਾਰੀਆਂ ਦੇ ਪੈਸੇ ਮੋੜ ਹੀਰੇ। ਮੇਰੇ ਟੀਏ ਤੇ ਡੀਏ ਦਾ ਕਰ ਲੇਖਾ, ਮੈਂ ਨਾ ਮੰਗਦਾ ਲੱਖ ਕਰੋੜ ਹੀਰੇ। ਹੀਰਾਂ ਹੋਰ ਨਹੀਂ ਜੱਗ ਵਿੱਚ ਬਹੁਤ ਹੀਰਾਂ ਐ, ਪਰ ਰਾਂਝਿਆਂ ਦੀ ਸ਼ਾਰਟੇਜ ਹੀਰੇ, ਸ਼ਾਰਟੇਜ ਹੀਰੇ। ਇੱਥੇ ਚੱਲਦੀ ਬੜੀ ਫਰਸਟ੍ਰੇਸ਼ਨ, ਸੱਚੇ ਆਸ਼ਕਾਂ ਦੀ ਨਹੀਂਓ ਏਜ ਹੀਰੇ। ਠੀਕ ਹੈ, ਇਹ ਹੋ ਗਿਆ ਹਾਸ ਰਸ। ਅੱਗੇ ਆ ਗਿਆ ਕਰੁਣਾ ਰਸ। ਕਰੁਣਾ ਰਸ ਦੇ ਵਿੱਚ ਦਇਆ ਹੈ ਨਾ। ਕਰੁਣਾ ਰਸ, ਵਿਸ਼ਵਨਾਥ ਨੇ ਲਿਖਿਆ ਹੈ ਕਿ ਮਨਚਾਹਤ ਪ੍ਰਿਆ ਵਸਤੂ, ਪ੍ਰਿਆ ਮਤਲਬ ਪਿਆਰੀ ਵਸਤੂ ਦੇ ਨਾਸ਼ ਅਤੇ ਅਣਚਾਹਤ ਦੀ ਪ੍ਰਾਪਤੀ ਕਰਕੇ ਜਿੱਥੇ ਸ਼ੋਕ ਸਥਾਈ ਭਾਵ ਦੀ ਪੁਸ਼ਟੀ ਹੋਵੇ, ਉੱਥੇ ਕਰੁਣਾ ਰਸ ਦਾ ਪ੍ਰਗਟਾਓ ਹੁੰਦਾ ਹੈ। ਕਰੁਣਾ ਰਸ ਦਾ ਅਨੁਭਵ ਬਹੁਤ ਤੀਬਰ ਹੁੰਦਾ ਹੈ, ਕਿਉਂਕਿ ਇਸ ਵਿੱਚ ਹਮਦਰਦੀ ਤੇ ਸੰਵੇਦਨਾ ਡੂੰਘੀ ਹੁੰਦੀ ਹੈ। ਹਮਦਰਦੀ ਸਭ ਤੋਂ ਵੱਧ ਕੋਮਲ ਭਾਵ ਹੈ। ਮਨੁੱਖ ਆਪਣੇ ਪ੍ਰਿਆਜਨ ਦੇ ਸ਼ੋਕ ਵਿੱਚ ਇੰਨਾ ਪਿਘਲ ਜਾਂਦਾ ਹੈ ਕਿ ਕੁੱਲ ਦੁਨੀਆ ਦੇ ਦਰਦ ਵਿੱਚ ਉਸ ਦਾ ਰੋਮ ਰੋਮ ਪੀੜਤ ਹੋ ਉੱਠਦਾ ਹੈ। ਗੁਰੂ ਨਾਨਕ ਦੇਵ ਜੀ ਨੇ ਕਰੁਣਾ ਭਾਵ ਵਿੱਚ ਪਸੀਜ ਕੇ ਹੀ ਰੱਬ ਨੂੰ ਉਲਾਂਭਾ ਦਿੱਤਾ ਤੇ ਕਿਹਾ, "ਏਤੀ ਮਾਰ ਪਈ ਕੁਰਲਾਣੈ, ਤੈਂ ਕੀ ਦਰਦ ਨਾ ਆਇਆ।" ਕਰੁਣਾ ਅਵਤਾਰ ਗੁਰੂ ਦੀ ਇਸ ਪੰਕਤੀ ਵਿੱਚ ਤਰਸ ਤੇ ਕਰੁਣਾ ਦੀ ਭਾਵਨਾ ਠਾਠਾਂ ਮਾਰ ਰਹੀ ਹੈ। ਅੰਗਰੇਜ਼ਾਂ ਹੱਥੋਂ ਸਿੱਖਾਂ ਦੀ ਹਾਰ ਵੇਖ ਕੇ ਸ਼ਾਹ ਮੁਹੰਮਦ ਦਰਦ ਤੇ ਕਰੁਣਾ ਵਿੱਚ ਇਉਂ ਕੁਰਲਾ ਉੱਠਦਾ ਹੈ, ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ, ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਤਾਂ ਇਹਦੇ ਵਿੱਚ, ਇਹਨਾਂ ਸਤਰਾਂ ਦੇ ਵਿੱਚ ਕਰੁਣਾ ਤੇ ਦਇਆ ਦਾ ਭਾਵ ਉਘੜਦਾ ਹੈ। ਅੰਗਰੇਜ਼ੀ ਕਵੀ ਸ਼ੈਲੇ ਨੇ ਕਰੁਣਾ ਭਰਪੂਰ ਬਾਣੀ ਨੂੰ ਹੀ ਮਧੁਰ ਗੀਤ ਦਾ ਨਾਮ ਦਿੱਤਾ ਹੈ। ਜਿਹੜਾ ਸ਼ੈਲੇ ਹੈ, ਉਸਨੇ ਕਿਹਾ ਕਿ ਕਰੁਣਾ ਭਰਪੂਰ ਬਾਣੀ ਨੂੰ ਹੀ ਮਧੁਰ ਗੀਤ ਦਾ ਨਾਮ ਦਿੱਤਾ। ਪਟਨਾਇਕ ਨੇ ਕਰੁਣ ਨੂੰ ਆਨੰਦ ਰੂਪ ਮੰਨਿਆ ਹੈ। ਭਾਰਤ ਪਾਕ ਵੰਡ ਸਮੇਂ ਪੰਜਾਬ ਦੀ ਧਰਤੀ ਉੱਪਰ ਹੋਏ ਖੂਨ ਖਰਾਬੇ ਦਾ ਜ਼ਿਕਰ ਕਰਦਿਆਂ ਅੰਮ੍ਰਿਤਾ ਪ੍ਰੀਤਮ ਦਾ ਦੁਖੀ ਹਿਰਦਾ ਕੁਰਲਾਉਂਦਾ ਹੈ। ਤੇ ਕੀ ਕਹਿੰਦੀ ਹੈ ਕਵਿੱਤਰੀ, ਦੇਖੋ ਕਿ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਵੇ ਦਰਦਮੰਦਾਂ ਦੇ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ।
ਅੱਗੇ ਆ ਗਿਆ ਰੁਦਰ ਰਸ। ਰੁਦਰ ਦਾ ਮਤਲਬ ਗੁੱਸਾ। ਰੁਦਰ ਰਸ ਦਾ ਸਥਾਈ ਭਾਵ ਕ੍ਰੋਧ ਹੈ। ਜਿੱਥੇ ਵਿਰੋਧੀਆਂ ਵੱਲੋਂ ਬੇਇੱਜ਼ਤੀ, ਨਿਰਾਦਰੀ ਜਾਂ ਛੇੜਖਾਨੀ ਕੀਤੀ ਜਾਂਦੀ ਹੈ ਜਾਂ ਦੇਸ਼ ਧਰਮ ਦਾ ਅਪਮਾਨ ਕੀਤਾ ਜਾਂਦਾ ਹੈ, ਉੱਥੇ ਬਦਲੇ ਦੀ ਭਾਵਨਾ ਵਿੱਚੋਂ ਕ੍ਰੋਧ ਭਾਵ ਪੈਦਾ ਹੁੰਦਾ ਹੈ। ਰੁਦਰ ਰਸ ਦਾ ਪ੍ਰਗਟਾਵਾ ਹੁੰਦਾ ਹੈ ਜਿੱਥੇ ਕਵਿਤਾਵਾਂ ਜਾਂ ਨਾਟਕਾਂ ਵਿੱਚ ਮਨੁੱਖਾਂ ਦਾ ਲਹੂ ਲੁਹਾਨ ਹੋਣਾ ਚਿੱਤਰਿਆ ਜਾਂਦਾ ਹੈ, ਮਾਰੋ, ਕੱਟੋ, ਵੱਢੋ ਦੇ ਲਲਕਾਰੇ ਲਾਏ ਜਾਂਦੇ ਹਨ ਅਤੇ ਮੌਤ ਨੰਗਾ ਨਾਚ ਨੱਚਦੀ ਹੈ, ਉੱਥੇ ਰੁਦਰ ਰਸ ਪ੍ਰਚੰਡ ਰੂਪ ਵਿੱਚ ਉਤਰਦਾ ਹੈ। ਰੁਦਰ ਰਸ ਦੇ ਸਥਾਈ ਭਾਵ ਕ੍ਰੋਧ ਵਿੱਚ ਆਦਮੀ ਦਾ ਵਿਵੇਕ ਸੁੰਨ ਹੋ ਜਾਂਦਾ ਹੈ, ਠੀਕ ਹੈ, ਅਤੇ ਉਹ ਹਰ ਤਰ੍ਹਾਂ ਦੇ ਜਾਇਜ਼ ਨਾਜਾਇਜ਼ ਕੰਮ ਕਰਨ ਲਈ ਤਿਆਰ ਹੁੰਦਾ ਹੈ। ਗੁਰਬਾਣੀ ਵਿੱਚ ਕ੍ਰੋਧ ਨੂੰ ਚੰਡਾਲ, ਵਿਕਰਾਲ ਤੇ ਬੇਤਰਸ ਕਿਹਾ ਗਿਆ ਹੈ। ਕਵੀ ਜਾਂ ਨਾਟਕਕਾਰ ਮੌਕੇ ਉੱਤੇ ਮੁਤਾਬਕ ਆਪਣੇ ਪਾਤਰਾਂ ਦੇ ਕ੍ਰੋਧ ਭਾਵ ਨੂੰ ਇਸ ਤਰ੍ਹਾਂ ਚਿੱਤਰਿਤ ਕਰਦਾ ਹੈ ਕਿ ਸਾਰਾ ਵਾਤਾਵਰਨ ਹੀ ਰੌਦਰਮਈ ਹੋ ਜਾਂਦਾ ਹੈ। ਪਾਠਕ ਦਰਸ਼ਕ ਰੌਦਰ ਰਸ ਨੂੰ ਮਾਣਦੇ ਹਨ। ਫੌਜਾਂ ਦੋਹਾਂ ਮੁਕਾਬਲਾ ਜਿਉਂ ਬਰਸਣ ਆਈਆਂ, ਬੰਦੂਕਾਂ ਦੀਆਂ ਗੋਲੀਆਂ ਕੂ ਪਵਨ ਵਸਾਈਆਂ, ਗੱਜਣ ਤੋਪਾਂ ਡਾਇਣੀ ਜਿਉਂ ਘਣੀਅਰ ਘਾਈਆਂ, ਧੂ ਮਿਆਨੋਂ ਕੱਢੀਆਂ ਰਣ ਵਿੱਚ ਚਲਾਈਆਂ। ਅੱਗੇ ਦੇਖੋ, ਮੈਂ ਜਿਹੜੀ ਵੇਖਾਂ ਫਤਿਹ ਦੀ ਇੱਕ ਤਰਸ ਦੇ ਕਾਨੀ, ਅੱਜ ਚੜ੍ਹ ਕੇ ਢੁੱਕਾ ਹੈ ਨਾਦਰ ਸ਼ਾਹ ਹੱਥ ਪਾਵੇ ਖਜ਼ਾਨੀ, ਤੁਸੀਂ ਦਿਓ ਲੋਹੇ ਦੀ ਸਾਰ ਦੀ ਕਰ ਤਰਮਿਜ਼ਮਾਨੀ, ਚੁਗੱਤੇ ਦਾ ਨਮਕ ਹਲਾਲ ਕਰੋ ਹੋਵੇ ਕੁਰਬਾਨੀ। ਅੱਗੇ ਚੱਲਦੇ ਹਾਂ, ਵੀਰ ਰਸ, ਬਹਾਦਰੀ। ਜਿੱਥੇ ਜੰਗਾਂ ਯੁੱਧਾਂ ਵਿੱਚ ਵੀਰਤਾ, ਸੁਰਮਗਤੀ ਤੇ ਬਹਾਦਰੀ ਦਿਖਾਉਣ ਦਾ ਜਿਹੜਾ ਚਾਅ ਤੇ ਉਤਸ਼ਾਹ ਹੁੰਦਾ ਹੈ, ਉੱਥੇ ਵੀਰ ਰਸ ਦਾ ਅਹਿਸਾਸ ਹੁੰਦਾ ਹੈ। ਆਚਾਰਿਆ ਮੰਮਟ ਨੇ ਇੱਕ ਲਿਖਿਆ ਹੈ ਕਿ ਕਿਸੇ ਮਹਾਨ ਕਾਰਜ ਨੂੰ ਤੋੜ ਤੱਕ ਨਿਭਾਉਣ ਵਾਸਤੇ ਸਾਡੇ ਦਿਲਾਂ ਵਿੱਚ ਜਿਹੜੀ ਇੱਕ ਖਾਸ ਕਿਸਮ ਦੀ ਹੌਸਲਾ ਜਾਂ ਖਾਸ ਕਿਸਮ ਦਾ ਹੌਸਲਾ ਭਰਪੂਰ ਕਿਰਿਆ ਹੁੰਦੀ ਹੈ, ਉਹੀ ਉਤਸ਼ਾਹ ਹੈ। ਇਹ ਉਤਸ਼ਾਹ ਭਾਵ ਰਣਭੂਮੀ ਵਿੱਚ ਅਤੇ ਉਸ ਤੋਂ ਬਾਹਰ ਧਰਮ ਦੀ ਰੱਖਿਆ ਲਈ ਅਤੇ ਗਰੀਬਾਂ ਤੇ ਦੀਨਹੀਨ ਲੋਕਾਂ ਨੂੰ ਦਾਨ ਦੇਣ ਲਈ ਵੀ ਹੋ ਸਕਦਾ ਹੈ। ਉੱਥੇ ਵੀ ਵੀਰ ਰਸ ਝਲਕਦਾ ਹੈ। ਆਚਾਰਿਆ ਨੇ ਵੀਰ ਰਸ ਦੇ ਅੰਤਰਗਤ ਚਾਰ ਭੇਦ ਮੰਨੇ ਹਨ: ਯੁੱਧਵੀਰ, ਧਰਮਵੀਰ, ਦਾਨਵੀਰ, ਦਇਆਵੀਰ। ਪੰਜਾਬੀ ਦੇ ਵਾਰ ਸਾਹਿਤ ਵਿੱਚ ਵੀਰ ਰਸ ਦੀਆਂ ਬਹੁਤ ਸਾਰੀਆਂ ਵੰਨਗੀਆਂ ਮਿਲਦੀਆਂ ਹਨ। ਗੁਰੂ ਗੋਬਿੰਦ ਸਿੰਘ ਰਚਿਤ ਚੰਡੀ ਦੀ ਵਾਰ ਵਿੱਚ ਵੀਰ ਰਸ ਦਾ ਉੱਤਮ ਨਮੂਨਾ ਹੈ। ਸ਼ਾਹ ਮੁਹੰਮਦ ਦੇ ਜੰਗਨਾਮੇ ਵਿੱਚ ਵੀਰ ਰਸ ਭਰੇ ਕਈ ਬੰਦ ਹਨ, ਜਿਵੇਂ ਕਿ ਝੰਡੇ ਨਿਕਲੇ ਕੂਚ ਦਾ ਹੁਕਮ ਹੋਇਆ, ਚੜ੍ਹੇ ਸੂਰਮੇ ਸਿੰਘ ਦਲੇਰ ਮੀਆਂ, ਚੜ੍ਹੇ ਪੁੱਤ ਸਰਦਾਰਾਂ ਦੇ ਸ਼ੈਲ ਬਾਂਕੇ, ਜਿਵੇਂ ਬੇਲਿਓਂ ਨਿਕਲਦੇ ਸ਼ੇਰ ਮੀਆਂ। ਅੱਗੇ ਦੇਖੋ, ਜੰਗ ਮੁਸਾਫਾ ਵੱਜਿਆ ਰਣ ਘੁਰੇ ਨਗਾਰੇ ਚਾਵਲੇ, ਝੂਲਣ ਨੇਜੇ ਬੈਰਕਾਂ ਨਿਸ਼ਾਨ ਲਸਣ ਲਸਾਵਲੇ, ਢੋਲ ਨਗਾਰੇ ਪਾਉਣ ਦੇ ਉਂਗਣ ਜਾਣ ਜਟਾਵਲੇ, ਦੁਰਗਾ ਦਾਨੋ ਡਹੇ ਰਣ ਨਾਦ ਵਜਣ ਖੇਤ ਪਿਹਾਵਲੇ। ਚੰਡੀ ਦੀ ਵਾਰ ਦੇ ਵਿੱਚੋਂ, ਠੀਕ ਹੈ। ਅੱਗੇ ਆ ਗਿਆ ਭਿਆਨਕ ਰਸ। ਭਿਆਨਕ ਰਸ ਕੀ ਹੈ? ਕਿਸੇ ਡਰਾਉਣੀ ਸ਼ੈ ਨੂੰ ਵੇਖਣ ਸੁਣਨ ਕਰਕੇ।
ਅੰਤਰ ਮਨ ਵਿੱਚ ਜਦੋਂ ਭੈ ਪ੍ਰਬਲ ਰੂਪ ਧਾਰਨ ਕਰਕੇ ਪੁਸ਼ਟ ਹੁੰਦਾ ਹੈ, ਉਦੋਂ ਭਿਆਨਕ ਰਸ ਪ੍ਰਗਟ ਹੁੰਦਾ ਹੈ। ਇਸ ਰਸ ਦਾ ਸਥਾਈ ਭਾਵ ਡਰ ਹੈ, ਭੈ ਹੈ। ਵਿਦਵਾਨਾਂ ਨੇ ਲਿਖਿਆ ਹੈ ਕਿ ਚਿੱਤ ਦੀ ਬੇਚੈਨੀ ਤੇ ਵਿਆਕੁਲਤਾ ਤੋਂ ਪੈਦਾ ਹੋਈ ਮਨ ਦੀ ਡਾਵਾਂਡੋਲ ਅਵਸਥਾ ਹੀ ਭੈ ਹੈ ਜਾਂ ਡਰ ਹੈ। ਸ਼ੇਰ, ਸੱਪ ਆਦਿ ਮਾਰ ਖੰਡੇ ਜਾਨਵਰ, ਘੋਰ ਜੰਗਲ, ਬਿਆਬਾਨ, ਭੂਤ ਪ੍ਰੇਤ ਦੀ ਕਲਪਨਾ, ਸ਼ਮਸ਼ਾਨ ਭੂਮੀ ਅਤੇ ਦੁਸ਼ਮਣਾਂ ਦਾ ਖਿਆਲ ਆਦਿ ਭਿਆਨਕ ਰਸ ਦੇ ਕਾਰਨ ਹਨ। ਠੀਕ ਹੈ, ਇਹਨਾਂ ਕਾਰਨਾਂ ਕਰਕੇ ਹੀ ਭੈਭੀਤ ਬੰਦੇ ਨੂੰ ਰੋਮਾਂਚ, ਕੰਬਣੀ, ਮੁੜਕਾ, ਪਸੀਨਾ, ਰੰਗ ਬਿਰੰਗੇ ਹੋਣਾ, ਰੋਣਾ ਤੇ ਸ਼ੋਰ ਮਚਾਉਣਾ, ਬੁੱਲ੍ਹਾਂ ਦਾ ਫੜਕਣਾ ਆਦਿ ਕਾਰਜ ਪ੍ਰਭਾਵਿਤ ਹੁੰਦੇ ਹਨ। ਕਵੀ ਨਾਟਕਕਾਰ ਦੀਆਂ ਰਚਨਾਵਾਂ ਵਿੱਚ ਜਦ ਅਜਿਹੀ ਰਸ ਸਮੱਗਰੀ ਦਰਸ਼ਕਾਂ ਸਰੋਤਿਆਂ ਦੇ ਸਾਹਮਣੇ ਪੇਸ਼ ਹੁੰਦੀ ਹੈ, ਤਾਂ ਇਸ ਡਰਾਉਣੇ ਵਾਯੂਮੰਡਲ ਦੇ ਅਹਿਸਾਸ ਕਰਕੇ ਉਹਨਾਂ ਦੇ ਮਨ ਵਿੱਚ, ਚਿੱਤ ਵਿੱਚ ਭਿਆਨਕ ਰਸ ਦਾ ਸੋਝ ਸੁਆਜ ਪਸਰ ਜਾਂਦਾ ਹੈ। ਪੰਜਾਬ ਦੇ ਧਾਰਮਿਕ ਸਮਾਗਮਾਂ ਵਿੱਚ ਇਹ ਲੋਕ ਧਾਰਨਾ ਬੜੀ ਮਸ਼ਹੂਰ ਹੈ ਕਿ ਅੱਗੇ ਭੀੜੀਆਂ ਸੁਣੀਂਦੀਆਂ ਗਲੀਆਂ, ਜਿੱਥੋਂ ਦੀ ਜੰਮ ਲੈ ਜਾਣਗੇ। ਸ਼ਬਦਾਂ ਦੀ ਇਹ ਧਾਰਨਾ ਭਿਆਨਕ ਰਸ ਦਾ ਅਹਿਸਾਸ ਉਜਾਗਰ ਕਰਦੀ ਹੈ। ਭਿਆਨਕ ਰਸ ਦੀ ਉਦਾਹਰਨ ਹੇਠ ਲਿਖੇ ਅਨੁਸਾਰ ਹੈ ਕਿ ਦੋਹੀਂ ਦਲੀ ਮੁਕਾਬਲੇ ਰਣ ਸੂਰੇ ਗੜਕਣ, ਚੜ੍ਹ ਤੋਪਾਂ ਗੱਡੀ ਢੁੱਕੀਆਂ ਲੱਖ ਸੰਗਲ ਖੜਕਣ, ਉਹ ਦਾਰੂ ਖਾਂਦੀਆਂ ਕੋਹਲੀਆਂ ਸਣ ਗੋਲੇ ਰੜਕਣ, ਉਹ ਦਾਗ ਪਲੀਤੇ ਛੱਡੀਆਂ ਵਾਂਗ ਬੱਦਲ ਕੜਕਣ। ਅੱਗੇ ਆ ਗਿਆ ਸਾਡੇ ਕੋਲ ਬਿਭਤਸ ਰਸ। ਬਿਭਤਸ ਰਸ ਦਾ ਸਥਾਈ ਭਾਵ ਘ੍ਰਿਣਾ ਹੈ। ਵਿਬਤਸ ਰਸ ਵੀ ਲਿਖਿਆ ਹੁੰਦਾ ਕਿਤੇ ਥਾਂ ਤੇ ਵਾਵੇ ਦੇ ਨਾਲ, ਕਿਤੇ ਬੱਬੇ ਦੇ ਨਾਲ ਲਿਖਿਆ ਹੈ। ਵਿਬਤਸ ਰਸ ਜਾਂ ਬਿਭਤਸ ਰਸ ਤੁਸੀਂ ਇੱਕੋ ਹੀ ਮੰਨਣਾ ਹੈ। ਇਹ ਘ੍ਰਿਣਾ ਕਿਸੇ ਅਣਚਾਹੀ, ਘ੍ਰਿਣਾਯੋਗ ਜਾਂ ਉਤੇਜਕ ਸ਼ੈ ਨੂੰ ਦੇ ਕੇ, ਇੱਥੇ ਹੈਗਾ ਸ਼ੈ ਨੂੰ ਵੇਖ ਕੇ ਉਤਪੰਨ ਹੁੰਦੀ ਹੈ। ਇਹੋ ਘ੍ਰਿਣਾ ਹੋਰਨਾਂ ਵਿਭਾਵਾਂ, ਅਨੁਭਾਵਾਂ, ਭਾਵਾਂ ਨਾਲ ਪ੍ਰਬਲ ਹੋ ਕੇ ਵਿਬਤਸ ਰਸ ਜਾਂ ਵਿਭਤਸ ਰਸ ਵਿੱਚ ਬਦਲ ਜਾਂਦੀ ਹੈ। ਸ਼ਮਸ਼ਾਨ, ਮ੍ਰਿਤਕ ਸਰੀਰ, ਚਰਬੀ, ਸੜਿਆ ਮਾਸ, ਬਦਬੂਦਾਰ ਵਸਤਾਂ, ਘ੍ਰਿਣਾ ਕਾਰਕ ਵਿਚਾਰ ਇਸ ਦੇ ਆਲੰਬਨ ਵਿਭਾਵ ਹਨ। ਠੀਕ ਹੈ, ਅੱਗੇ ਚੱਲਦੇ ਹਾਂ। ਕਈ ਆਲੋਚਕਾਂ ਨੇ ਵਿਭਤਸ ਰਸ ਨੂੰ ਪ੍ਰਵਾਨ ਨਹੀਂ ਕੀਤਾ, ਕਿਉਂਕਿ ਕੋਈ ਰਚਨਾ ਵਿਭਤਸ ਨੂੰ ਪ੍ਰਮੁੱਖ ਵਿਸ਼ਾ ਬਣਾ ਕੇ ਲਿਖੀ ਨਹੀਂ ਗਈ। ਪਰ ਕਈ ਵਿਦਵਾਨ ਵਿਭਤਸ ਰਸ ਦੇ ਪੱਖੀ ਹਨ, ਕਿਉਂਕਿ ਸਮਾਜ, ਸਿਆਸਤ, ਜੀਵਨ, ਵਿਅਕਤੀ ਤੇ ਹੋਰ ਮਨੁੱਖੀ ਸੰਸਥਾਵਾਂ ਵਿੱਚ ਫੈਲੇ ਹੋਏ ਸਰੀਰਕ ਤੇ ਮਾਨਸਿਕ ਦੁਰਾਚਾਰ ਤੇ ਭ੍ਰਿਸ਼ਟਾਚਾਰ ਦੇ ਸ਼ੁੱਧੀਕਰਨ ਲਈ ਘ੍ਰਿਣਾ ਭਾਵ ਦੀ ਬਹੁਤ ਲੋੜ ਹੈ। ਇਸ ਤਰ੍ਹਾਂ ਹੀ ਲੁਕੇ ਹੋਏ ਕੋਹੜ ਦਾ ਗਿਆਨ ਹੁੰਦਾ ਹੈ ਤੇ ਪਾਠਕ ਦੁਸ਼ਟਤਾ, ਬੇਇਨਸਾਫੀ, ਅਨਿਆਂ, ਵੱਢੀਖੋਰੀ ਅਤੇ ਹੋਰ ਦੁਰਾਚਾਰ ਤੋਂ ਮੂੰਹ ਮੋੜਨ ਲਈ ਤਤਪਰ ਹੋ ਜਾਂਦੇ ਹਨ। ਨਾਲ ਹੀ ਘ੍ਰਿਣਾ ਸਰੀਰਕ ਜਾਂ ਭੌਤਿਕ ਹੀ ਨਹੀਂ ਹੁੰਦੀ, ਮਾਨਸਿਕ ਘ੍ਰਿਣਾ ਵੀ ਹੁੰਦੀ ਹੈ। ਅਵਤਾਰ ਸਿੰਘ ਆਜ਼ਾਦ ਦੇ ਮਹਾਕਾਵ ਮਹਾਂਬਲੀ ਵਿੱਚੋਂ ਇੱਕ ਉਦਾਹਰਨ ਹੈ ਕਿ ਜਿੱਧਰ ਨਜ਼ਰ ਆਵੇ ਤਬਾਹੀ ਮਚੀ ਕਹਾਣੀ ਰਹੀ ਹੋ ਲਹੂ ਮਿਝਦੀ, ਕਿਤੇ ਮਗਜ ਖੋਪੜ ਵਿੱਚੋਂ ਵਹਿ ਤੁਰਿਆ ਗਿਆ, ਟੁੱਟ ਮਟਕਾ ਦਹੀਂ ਹੈ ਵਹਿਆ, ਕਿਤੇ ਧੌਣ ਵਿੱਚੋਂ ਫੁਹਾਰਾ ਫੁੱਟੇ, ਕਿਤੇ ਮਗਜ਼ ਦੀ ਖੋਪਰੀ ਪਈ ਟੁੱਟੇ। ਅਦਭੁਤ ਰਸ ਹੈਰਾਨੀਜਨਕ ਗੱਲਾਂ ਬਾਤਾਂ, ਅਨੋਖੀਆਂ ਕਥਾ ਕਹਾਣੀਆਂ, ਵਿਚਿੱਤਰ ਘਟਨਾਵਾਂ ਅਤੇ ਚਕਾਚੌਂਧ ਪੈਦਾ ਕਰਦੇ ਨਜ਼ਾਰਿਆਂ ਨੂੰ ਪੜ੍ਹਨ ਜਾਂ ਸੁਣਨ ਕਰਕੇ ਪਾਠਕ ਦੇ ਮਨ ਚਿੱਤ ਵਿੱਚ ਜਦੋਂ ਅਚਰਜ ਜਾਂ ਅਸਚਰਜ ਭਾਵ ਪ੍ਰਬਲ ਹੁੰਦਾ ਹੈ, ਤਾਂ ਉਦੋਂ ਅਦਭੁਤ ਰਸ ਦਾ ਅਨੁਭਵ ਹੁੰਦਾ ਹੈ। ਅਦਭੁਤ ਦੇ ਅਨੁਭਵ ਨਾਲ ਪਾਠਕ ਹੱਕੇ ਬੱਕੇ ਹੋ ਕੇ ਰੋਮਾਂਚਿਤ ਹੁੰਦੇ ਹਨ, ਅੱਖਾਂ ਪਾੜ ਪਾੜ ਵੇਖਦੇ ਹੋਏ ਵਾਹ ਵਾਹ ਪੁਕਾਰ ਉੱਠਦੇ ਹਨ। ਅਦਭੁਤ ਰਸ ਦਾ ਸਥਾਈ ਭਾਵ ਅਚਰਜ ਹੈ। ਇਸ ਨੂੰ ਵਿਸਮੈ ਵੀ ਕਿਹਾ ਜਾਂਦਾ ਹੈ। ਗੁਰਬਾਣੀ ਵਿੱਚ ਇਹੋ ਵਿਸਮਾਦ ਹੈ। ਆਚਾਰਿਆ ਵਿਸ਼ਵਨਾਥ ਨੇ ਲਿਖਿਆ ਹੈ ਕਿ ਆਮ ਰਵਾਇਤੀ ਕਿਸਮ ਦੀਆਂ ਰੂੜੀਆਂ ਤੇ ਰਵਾਇਤਾਂ ਨੂੰ ਛੱਡ ਕੇ ਜਦ ਚੀਜ਼ਾਂ, ਵਸਤੂਆਂ ਤੇ ਘਟਨਾਵਾਂ ਅਨੋਖਾਪਣ ਤੇ ਅਚੰਭਾ ਪੈਦਾ ਹੁੰਦਾ ਹੈ, ਉਸ ਨਾਲ ਚਿੱਤ ਖਿੜਦਾ ਹੈ ਤੇ ਵਿਸਤਾਰ ਵਿੱਚ ਆਉਂਦਾ ਹੈ। ਇਹੋ ਹੀ ਅਚਰਜ ਭਾਵ ਹੈ ਜਾਂ ਅਸਰਜ ਭਾਵ ਹੈ। ਇਸ ਅਸਰਜ ਭਾਵ ਵਿੱਚ ਚਮਤਕਾਰ ਦੇ ਅੰਸ਼ ਜਿਹੜੇ ਹੈ ਜੁੜੇ ਰਹਿੰਦੇ ਹਨ। ਚਮਤਕਾਰ ਦੇ ਕਾਰਨ ਹੀ ਕਾਵਿ ਸਾਹਿਤ ਵਿੱਚ ਰੋਚਕਤਾ ਪੈਦਾ ਹੁੰਦੀ ਹੈ। ਇਉਂ ਚਮਤਕਾਰ ਤੇ ਅਚਰਜ ਦੀ ਕਾਵਿ ਦੀ ਆਤਮਾ ਹੈ। ਕਬੀਰ ਦੇ ਸ਼ਲੋਕ ਵਿੱਚ ਅਦਭੁਤ ਰਸ ਦੀ ਉਦਾਹਰਨ ਇਸ ਪ੍ਰਕਾਰ ਹੈ। ਕਬੀਰ ਐਸਾ ਕੋਈ ਨ ਜਨਮਿਓ, ਆਪਣੇ ਘਰ ਲਾਵੇ ਆਗ, ਪਾਂਚੋਂ ਲਰਿਕਾ ਜਾਰਿਕੈ ਰਹੇ ਨਾਮ ਲਿਵ ਲਾਗ। ਅੱਗੇ ਦੇਖਦੇ ਹਾਂ, ਗੁਰੂ ਨਾਨਕ ਦੇਵ ਜੀ ਨੇ ਕੁਦਰਤ ਦਾ ਵਰਣਨ ਇਸ ਤਰ੍ਹਾਂ ਅਦਭੁਤ ਰਸ ਵਿੱਚ ਕੀਤਾ ਹੈ ਕਿ ਵਿਸਮਾਦ ਨਾਦ ਵਿਸਮਾਦ ਵੇਦ, ਵਿਸਮਾਦ ਜੀ ਵਿਸਮਾਦ ਭੇਦ, ਵਿਸਮਾਦ ਰੂਪ ਵਿਸਮਾਦ ਰੰਗ, ਵਿਸਮਾਦ ਨਾਗੇ ਫਿਰੈ ਜੰਤ, ਵਿਸਮਾਦ ਪੌਣ ਵਿਸਮਾਦ ਪਾਣੀ, ਵਿਸਮਾਦ ਅਗਨੀ ਖੇਡੈ ਵਿਡਾਣੀ, ਵਿਸਮਾਦ ਸੰਜੋਗ ਵਿਸਮਾਦ ਵਿਜੋਗ, ਵਿਸਮਾਦ ਭੁਖ ਵਿਸਮਾਦ ਭੋਗ। ਤੇ ਉਸ ਦੀਆਂ ਉਦਾਹਰਨਾਂ ਨੇ। ਅੱਗੇ ਆ ਗਿਆ ਸ਼ਾਂਤ ਰਸ। ਸ਼ਾਂਤ ਰਸ, ਰਸ ਸਿਧਾਂਤ ਦੇ ਬਾਨੀ ਆਚਾਰਿਆ ਭਰਤ ਮੁਨੀ ਨੇ ਸ਼ਾਂਤ ਰਸ ਨੂੰ ਰਸਾਂ ਦੀ ਲੜੀ ਵਿੱਚ ਨਹੀਂ ਗਿਣਿਆ ਸੀ, ਪਰ ਮਗਰਲੇ ਆਚਾਰਿਆ ਵਿਸ਼ਵਨਾਥ ਜਿਹੇ ਆਲੋਚਕਾਂ ਨੇ ਸ਼ਾਂਤ ਰਸ ਨੂੰ ਪੂਰੀ ਤਰ੍ਹਾਂ ਮਾਨਤਾ ਪ੍ਰਦਾਨ ਕੀਤੀ ਹੈ। ਸ਼ਾਂਤ ਰਸ ਦਾ ਸਥਾਈ ਭਾਵ ਵੈਰਾਗ ਹੈ, ਜਿਸ ਤੋਂ ਸ਼ਾਂਤੀ ਪ੍ਰਾਪਤ ਹੁੰਦੀ ਹੈ ਤੇ ਸ਼ਾਂਤ ਰਸ ਅਭਿਵਿਅਕਤ ਹੁੰਦਾ ਹੈ। ਮਨੁੱਖ ਅੰਦਰ ਇਸ ਰਹੱਸਮਈ ਜਗਤ ਦੇ ਪਸਾਰੇ ਬਾਰੇ ਕਈ ਤਰ੍ਹਾਂ ਦੇ ਪ੍ਰਸ਼ਨ ਸੁਤੇ ਸਿੱਧ ਪੈਦਾ ਹੁੰਦੇ ਰਹਿੰਦੇ ਹਨ, ਜਿਵੇਂ ਕਿ ਸੰਸਾਰ ਕੀ ਹੈ, ਜੀਵਨ ਕੀ ਹੈ, ਮਨੁੱਖੀ ਸਰੀਰ ਕੀ ਹੈ, ਮੌਤ ਕੀ ਹੈ, ਮਰ ਕੇ ਕਿੱਥੇ ਜਾਣਾ ਹੈ ਆਦਿ ਅਜਿਹੇ ਪ੍ਰਸ਼ਨਾਂ ਦੇ ਉੱਤਰ ਭਾਲਦਾ ਭਾਲਦਾ ਸੰਵੇਦਨਸ਼ੀਲ ਮਨੁੱਖ ਪ੍ਰਸ਼ਨਾਂ ਦੀ ਭੀੜ ਵਿੱਚ ਗੁਆਚ ਜਾਂਦਾ ਹੈ। ਇਸ ਢੂੰਡ ਵਿੱਚ ਮਨੁੱਖ ਨੂੰ ਜਦੋਂ ਇਸ ਪ੍ਰਤੀਤੀ ਹੁੰਦੀ ਹੈ ਕਿ ਸਾਰਾ ਪ੍ਰਪੰਚ, ਸੰਸਾਰ, ਜੀਵਨ, ਮੈਂ, ਤੂੰ, ਪਿੰਡ, ਬ੍ਰਹਮੰਡ ਇੱਕ ਦਿਨ ਲੋਪ ਹੋ ਜਾਣਾ ਹੈ, ਤਾਂ ਉਸਦੇ ਮਨ ਵਿੱਚ ਇਸ ਨਾਸਮਾਨ ਸਰੀਰ ਸੰਸਾਰ ਵਿੱਚੋਂ ਵੈਰਾਗ ਉਪਜਦਾ ਹੈ। ਸੰਸਾਰ ਨਾਲ ਬੱਝਣਾ ਰਾਗ ਹੈ, ਸੰਸਾਰ ਤੋਂ ਉਤਾਂਹ ਉੱਠਣਾ ਵੈਰਾਗ ਹੈ। ਠੀਕ ਹੈ।
ਅੱਗੇ ਚੱਲਦੇ ਹਾਂ। ਵਿਚਾਰਸ਼ੀਲ ਕਵੀਜਨਾਂ ਤੇ ਕਵੀਜਨਾਂ, ਮਤਲਬ ਕਿ ਅਨੁਭਵੀ ਸੰਤ ਜਨਾਂ ਦੇ ਬੋਲਾਂ ਵਿੱਚੋਂ ਰਸ ਦੀਆਂ ਤਰੰਗਾਂ ਉੱਠਦੀਆਂ ਹਨ। ਕਿਤੇ ਕੁਦਰਤ ਦੇ ਅਦਭੁਤ ਸ਼ਾਂਤ ਨਜ਼ਾਰੇ ਦਿਲਾਂ ਨੂੰ ਧੂਹ ਧੂਹ ਪਾਉਂਦੇ ਹਨ, ਕਿਤੇ ਝਰਨੇ ਸੰਗੀਤ ਦੇ ਰਹੇ ਹਨ, ਕਿਤੇ ਬਨਸਪਤੀ ਦੀ ਹਰਿਆਲੀ ਅੱਖਾਂ ਨੂੰ ਠੰਡਕ ਤੇ ਦਿਲਾਂ ਨੂੰ ਸ਼ਾਂਤੀ ਬਖਸ਼ ਰਹੀ ਹੈ। ਸੰਵੇਦਨਸ਼ੀਲ ਮਨੁੱਖ ਇਹਨਾਂ ਦ੍ਰਿਸ਼ਾਂ ਤੋਂ ਸ਼ਾਂਤੀ, ਚੈਨ, ਵਿਰਾਗ, ਅਗੰਮੀ ਸੁਨੇਹਾ ਲੱਭ ਰਿਹਾ ਹੈ। ਇਹ ਸਾਰੇ ਅਨੋਖੇ ਦ੍ਰਿਸ਼ ਸ਼ਾਂਤ ਰਸ ਦੀ ਭੂਮਿਕਾ ਹਨ। ਕੁਦਰਤ ਅਜਿਹੇ ਵਿਸਮਾਦਕ ਦ੍ਰਿਸ਼ਾਂ ਦਾ ਵਰਣਨ ਸ਼ਾਂਤ ਰਸ ਕਾਵਿ ਬਾਣੀ ਵਿੱਚ ਆਮ ਮਿਲਦਾ ਹੈ। ਭਾਈ ਵੀਰ ਸਿੰਘ ਦਾ ਕਾਵਿ ਬੰਦ ਇਸ ਪ੍ਰਕਾਰ ਹੈ। ਅੱਗੇ ਦੇਖੋ। ਵੈਰੀ ਨਾਗ ਤੇਰਾ ਪਹਿਲਾ ਝਲਕਾ ਜਦ ਅੱਖੀਆਂ ਵਿੱਚ ਵੱਜਦਾ, ਕੁਦਰਤ ਦੇ ਕਾਦਰ ਦਾ ਜਲਵਾ ਲੈ ਲੈਂਦਾ ਇੱਕ ਸਿਜਦਾ। ਠੀਕ ਹੈ, ਤਾਂ ਇਹ ਸੀ ਬੇਟਾ ਰਸ ਜਿਨ੍ਹਾਂ ਦਾ ਵਰਗੀਕਰਨ ਆਪਾਂ ਕੀਤਾ ਤੇ ਇਹਨਾਂ ਬਾਰੇ ਉਦਾਹਰਨਾਂ ਸਹਿਤ ਤੁਹਾਨੂੰ ਬਰੀਕੀ ਦੇ ਨਾਲ ਆਪਾਂ ਡਿਸਕਸ ਕੀਤਾ। ਉਮੀਦ ਹੈ ਤੁਹਾਨੂੰ ਰਸ ਦਾ ਵਰਗੀਕਰਨ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਬਹੁਤ ਸੌਖਾ ਹੈ ਰਸ ਦਾ ਵਰਗੀਕਰਨ, ਬਸ਼ਰਤੇ ਤੁਸੀਂ ਉਦਾਹਰਨਾਂ ਜੇਕਰ ਤੁਸੀਂ ਪੇਪਰ ਦੇ ਵਿੱਚ ਲਿਖੋਗੇ ਤਾਂ ਉਹਦੇ ਨਾਲ ਤੁਹਾਡਾ ਪੇਪਰ ਜਿਹੜਾ ਹੈ, ਪ੍ਰਸ਼ਨ ਜਿਹੜਾ ਉਹ ਪ੍ਰਭਾਵਸ਼ਾਲੀ ਬਣੇਗਾ। ਉਮੀਦ ਹੈ ਤੁਹਾਨੂੰ ਅੱਜ ਦਾ ਲੈਕਚਰ ਪਸੰਦ ਆਇਆ ਹੋਵੇਗਾ। ਜਿਹੜੇ ਸਾਥੀ ਪਹਿਲੀ ਵਾਰੀ ਆਪਣਾ ਚੈਨਲ ਤੇ ਆਏ ਆ ਜਾਂ ਵੀਡੀਓ ਦੇਖ ਰਹੇ ਆ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਪ੍ਰੈਸ ਕਰ ਦੇਣ, ਆਪਣੇ ਲਾਈਕ ਜ਼ਰੂਰ ਕਰਨਾ ਹੈ, ਕਮੈਂਟ ਜ਼ਰੂਰ ਕਰਨਾ ਹੈ ਤੇ ਸ਼ੇਅਰ ਜ਼ਰੂਰ ਕਰਨਾ ਹੈ, ਕਿਉਂਕਿ ਤੁਹਾਡੀ ਸਪੋਰਟ ਕਰਕੇ ਹੀ, ਸਪੋਰਟ ਹੀ ਹੈ ਜਿਸ ਕਰਕੇ ਅਸੀਂ ਕੰਟੈਂਟ ਤਿਆਰ ਕਰ ਰਹੇ ਹਾਂ ਤੁਹਾਡੇ ਲਈ। ਫ੍ਰੀ ਆਫ ਕੋਸਟ ਹੈ, ਕੋਈ ਇਹਦੇ ਵਿੱਚ ਅਸੀਂ ਕੋਈ ਚਾਰਜ ਨਹੀਂ ਲੈ ਰਹੇ, ਨਿਸ਼ੁਲਕ ਹੈ, ਫ੍ਰੀ ਹੈ। ਤੁਸੀਂ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰ ਸਕਦੇ ਹੋ ਤੇ ਤੁਹਾਡੇ ਐਮਏ ਪੰਜਾਬੀ ਦੇ ਪੇਪਰ ਚੰਗੇ ਹੋਣ, ਇਸੇ ਆਸ ਦੇ ਵਿੱਚ ਹੀ ਅੱਜ ਦੇ ਲਈ ਇੰਨਾ ਹੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।